ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਬਟਾਲਾ 'ਚ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ, ਵਿਰੋਧੀਆਂ ਉੱਪਰ ਸਾਧੇ ਤਿੱਖੇ ਨਿਸ਼ਾਨੇ। ਉਹਨਾਂ ਨੇ ਕਿਹਾ ਕਿ ਨਾ ਤਾਂ ਡਾਇਨਾਸੋਰ ਕਦੀ ਵਾਪਸ ਆਇਆ ਸੀ ਅਤੇ ਨਾ ਹੀ ਹੁਣ ਕਦੀ ਅਕਾਲੀ ਆਉਣਗੇ। ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਅੱਜ ਬਟਾਲਾ 'ਚ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਅਹਿਮ ਗੱਲਾਂ ਸਾਂਝੀਆਂ ਕੀਤੀਆਂ। ਇਸ ਵਿੱਚ ਉਹਨਾਂ ਨੇ ਕਿਹਾ ਕਿ ਬਟਾਲਾ 'ਚ ਵਿਰੋਧੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ, ਪਰ ਫਿਰ ਵੀ ਉਹਨਾਂ ਦੀ ਗੱਲ ਨਹੀਂ ਬਣੀ। ਇਸ ਮੌਕੇ ਉਹਨਾਂ ਨੇ ਡਾਇਨਾਸੋਰ ਨੂੰ ਲੈ ਕੇ ਵੀ ਤਿੱਖੀਆਂ ਟਿੱਪਣੀਆਂ ਕੀਤੀਆਂ। ਉਹਨਾਂ ਨੇ ਕਿਹਾ ਕਿ ਨਾ ਤੇ ਕਦੀ ਪਹਿਲਾਂ ਡਾਇਨਾਸੋਰ ਆਏ ਸਨ ਤੇ ਨਾ ਹੀ ਹੁਣ ਅਗਾਂਹ ਅਕਾਲੀ ਆਉਣਗੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ।
ਬਿਲਕੁਲ ਜੀ, ਪਹਿਲਾਂ ਤੇ ਸਾਰੇ ਮੀਡੀਆ ਭਾਈਚਾਰੇ ਦਾ ਮੈਂ ਧੰਨਵਾਦ ਕਰਦਾ, ਜਿਹੜੇ ਘੱਟ ਸਮੇਂ ਦੇ ਵਿੱਚ ਸਾਰੇ ਅਸੀਂ ਇਕੱਤਰ ਹੋਏ ਹਾਂ। ਅੱਜ ਜੋ ਖੁਸ਼ੀਆਂ ਪਰਮਾਤਮਾ ਨੇ ਤੇ ਸੰਗਤ ਨੇ ਸਾਨੂੰ ਬਖਸ਼ੀਆਂ ਨੇ, ਉਹਦੇ ਸਰਟੀਫਿਕੇਟ ਜਿਹੜੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀ ਚੋਣ ਹੋਈ ਹੈ, ਜਿਹਦੇ ਵਿੱਚ ਸਾਨੂੰ ਲੋਕਾਂ ਨੇ ਬੜੀ ਵੱਡੀ ਲੀਡ ਦੇ ਨਾਲ ਜਿਤਾਇਆ, ਅੱਜ ਉਹ ਸਰਟੀਫਿਕੇਟ ਜਿਹੜੇ ਅਸੀਂ ਲੈਣ ਜਿਹੜੇ ਐਸਡੀਐਮ ਸਾਹਿਬ ਦੇ ਆਫਿਸ ਪਹੁੰਚੇ ਹਾਂ। ਸੋ ਮੈਨੂੰ ਖੁਸ਼ੀ ਹੈ, ਸਾਡੇ ਕਲੇਰ ਖੁਰਦ ਤੋਂ ਰੱਜੋ ਜੀ, ਨੌਸ਼ਹਿਰਾ ਮੱਝਾ ਸਿੰਘ ਤੋਂ ਗੁਰਪ੍ਰੀਤ ਸਿੰਘ ਜੀ, ਤਤਲੇ ਤੋਂ ਮਨਜਿੰਦਰ ਸਿੰਘ, ਸੇਖਵਾਂ ਤੋਂ ਗੁਰਪ੍ਰੀਤ ਕੌਰ, ਠਿੱਕਰੀਵਾਲ ਤੋਂ ਹਰਜਿੰਦਰ ਸਿੰਘ, ਰਾਮਪੁਰ ਤੋਂ ਨਰਿੰਦਰ ਕੌਰ, ਡੱਲਾ ਤੋਂ ਜੋਧ ਸਿੰਘ, ਦੁਨੀਆ ਸੰਧੂ ਤੋਂ ਪਲਵਿੰਦਰ ਕੌਰ, ਵਡਾਲਾ ਗ੍ਰੰਥੀਆਂ ਤੋਂ ਮਨਵੀਰ ਕੌਰ ਔਰ ਤਲਵੰਡੀ ਝੁੰਗਲਾਂ ਤੋਂ ਜਿੰਦਰਪਾਲ ਕੌਰ, ਮਸਾਣੀਆਂ ਤੋਂ ਕਰਨੈਲ ਸਿੰਘ, ਮਲਕਪੁਰ ਤੋਂ ਕਰਮਜੀਤ ਕੌਰ ਔਰ ਕੰਡਿਆਲ ਤੋਂ ਜਤਿੰਦਰ ਸਿੰਘ ਹੁਣੀ, ਜਿਨ੍ਹਾਂ ਨੂੰ ਬਲਾਕ ਸੰਮਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਮੈਂਬਰ ਬਣਾਇਆ। ਔਰ ਮੈਨੂੰ ਖੁਸ਼ੀ ਹੈ, ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲੇ ਦੇ ਵਿੱਚ ਵੀ ਬਟਾਲਾ ਤਰੱਕੀ ਦੇ ਰਾਹਾਂ ਤੇ ਜਿਹੜਾ ਚੱਲ ਰਿਹਾ ਹੈ ਔਰ ਸਟੈਪ ਬਾਏ ਸਟੈਪ ਬਟਾਲੇ ਦੇ ਜਿਹੜੇ, ਮੈਂ ਕਹਿ ਸਕਦਾ ਜਿਹੜੇ ਤਰੱਕੀ ਦੇ ਰਾਹ ਨੇ ਉਹ ਖੁੱਲ੍ਹਦੇ ਹੋਏ ਨਜ਼ਰ ਆ ਰਹੇ ਨੇ। ਔਰ ਉਹਨਾਂ ਦੇ ਵਿੱਚ ਇਹ ਜਿਹੜੇ ਸਾਡੇ ਬਣੇ ਨੇ, ਆਪਣੇ ਬਲਾਕ ਸੰਮਤੀ ਦੇ ਜਿਹੜੇ ਸਾਡੇ ਮੈਂਬਰ ਬਣੇ ਨੇ, ਇਹ ਹੋਰ ਪਿੰਡਾਂ ਦੇ ਵਿੱਚ ਵਿਕਾਸ ਦੀ ਜਿਹੜੀ ਇੱਕ ਨੀਂਹ ਰੱਖਣਗੇ। ਔਰ ਇਹਨਾਂ ਦੇ ਨਾਲ ਨਾਲ ਜਿਹੜੀਆਂ ਦੋ ਸੀਟਾਂ ਸੀ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਿਹਦੇ ਵਿੱਚੋਂ ਮਨਦੀਪ ਗਿੱਲ ਜੀ, ਉਹ ਨੌਸ਼ਹਿਰਾ ਮੱਝਾ ਸਿੰਘ ਜ਼ੋਨ ਤੋਂ ਬਣੇ ਨੇ ਔਰ ਸਾਡੇ ਮਿੱਤਰਪਾਲ ਜੀ ਜਿਹੜੇ ਵਡਾਲਾ ਗ੍ਰੰਥੀਆਂ ਜ਼ੋਨ ਦੇ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਜਿਹੜੇ ਜਿੱਤੇ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਲੋਕਾਂ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਅਕਸਰ ਇੱਕੋ ਗੱਲ ਕਰਦਾ ਸੀ ਵੀ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਜਾਵਾਂਗੇ, ਔਰ ਬਤੌਰ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ। ਮੇਰੇ ਹਰ ਵਰਕਰ ਨੇ ਪ੍ਰਚਾਰ ਕੀਤਾ ਔਰ ਉਹਦਾ ਨਤੀਜਾ ਜਿਹੜਾ ਬਾਖੂਬ ਤੁਹਾਡੇ ਸਾਹਮਣੇ ਨਜ਼ਰ ਆਇਆ। ਔਰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਕਿਉਂਕਿ ਬੜੀ ਵੱਡੀ ਗੱਲ ਇਹ ਜਿਹੜਾ ਇਲੈਕਸ਼ਨ ਹੋਈ ਆ, ਇੱਕ ਪ੍ਰਤੱਖ ਸਾਰੇ ਬਟਾਲੇ ਦੇ ਲੋਕਾਂ ਨੇ, ਬਟਾਲੇ ਦੇ ਨਾਲ ਨਾਲ ਮੈਂ ਕਹਿ ਸਕਦਾ ਵੀ ਪੰਜਾਬ ਦੇ ਲੋਕਾਂ ਨੇ ਇਸ ਇਲੈਕਸ਼ਨ ਨੂੰ ਬੜਾ ਬਰੀਕੀ ਨਾਲ ਵਾਚ ਕੀਤਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਨਾ ਤੇ ਕਿਸੇ ਆਜ਼ਾਦ ਉਮੀਦਵਾਰ ਦੇ, ਨਾ ਕਿਸੇ ਅਕਾਲੀ ਦਲ ਦੇ, ਨਾ ਕਾਂਗਰਸ ਦੇ ਤੇ ਨਾ ਕਿਸੇ ਵੀ ਐਨੀ ਕਿਸੇ ਵੀ ਪਾਰਟੀ ਦੇ, ਜਿੰਨੇ ਵੀ ਇਲੈਕਸ਼ਨ ਲੜਨ ਦਾ ਸੋਚ ਸੋਚੀ ਆ, ਉਹਨਾਂ ਨੇ ਇਲੈਕਸ਼ਨ ਲੜੀ ਆ। ਕਿਸੇ ਦਾ ਵੀ ਕੋਈ ਕਾਗਜ਼ ਜਿਹੜਾ ਰਿਜੈਕਟ ਨਹੀਂ ਹੋਇਆ। ਔਰ ਇੱਥੋਂ ਤੱਕ ਐਸਡੀਐਮ ਸਾਹਿਬ ਨੂੰ ਵੀ ਮੇਰੇ ਵੱਲੋਂ ਵੀ ਪੁਰਜੋਰ ਰਿਕੁਐਸਟ ਸੀ ਵੀ ਜੇ ਕਿਸੇ ਦੇ ਕੋਈ ਕਾਗਜ਼ਾਂ 'ਚ ਕਮੀ ਰਹਿੰਦੀ ਹੈ, ਪਲੀਜ਼ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਕਾਗਜ਼ ਜਿਹੜੇ ਪ੍ਰੋਪਰਲੀ ਵੈਰੀਫਾਈ ਕਰਕੇ ਉਹਨਾਂ ਨੂੰ ਇਲੈਕਸ਼ਨ ਜਿਹੜੀ ਆ ਉਹ ਲੜਨ, ਤਾਂ ਜੋ ਕਿ ਸਾਨੂੰ ਵੀ ਪਤਾ ਲੱਗੇ, ਵੀ ਮੈਨੂੰ ਵੀ ਪਤਾ ਲੱਗੇ ਵੀ ਮੇਰੇ ਲੋਕਾਂ ਨੇ, ਮੇਰੇ ਵਰਕਰਾਂ ਨੇ, ਮੇਰੇ ਆਗੂ ਸਾਹਿਬਾਨਾਂ ਨੇ, ਇਹਨਾਂ ਨੇ ਜਿਹੜੇ 4 ਸਾਲ ਜਿਹੜਾ ਕੰਮ ਕੀਤਾ ਹੈ, ਉਹਦੀ ਅਸਲ ਰਿਪੋਰਟ ਕਾਰਡ ਜਿਹੜੀ ਹੈ ਉਹ ਕੀ ਹੈ। ਔਰ ਰਿਪੋਰਟ ਕਾਰਡ ਜਿਹੜੀ ਬਾਖੂਬ ਲੋਕਾਂ ਨੇ ਇੱਕ ਵਾਰੀ ਇੱਕ ਪਾਸਾ ਜਿਹੜਾ ਕਲੀਅਰ ਕਰ ਦਿੱਤਾ, ਜਿਹਦੇ ਵਿੱਚੋਂ ਮਿੱਤਰਪਾਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ, ਉਸ ਤੋਂ ਬਾਅਦ ਮਨਦੀਪ ਗਿੱਲ ਜੀ ਹਜ਼ਾਰਾਂ ਦੀ ਲੀਡ ਨਾਲ ਜਿੱਤੇ ਨੇ। ਸੋ ਇਹ ਇੱਕ ਪਰਸੈਂਟੇਜ ਜੇ ਕੱਢਣ ਚਾਹਣ ਤੇ ਉਹ ਪਰਸੈਂਟੇਜ ਪਤਾ ਨਹੀਂ ਮੈਂ ਹੱਲੇ ਕੱਢੀ ਨਹੀਂ, ਜ਼ਰੂਰ ਮੈਂ ਕੱਢ ਕੇ ਵੀ ਦੱਸੂੰਗਾ, ਕਿਉਂਕਿ ਇੱਕ ਮੈਂ ਸੋਸ਼ਲ ਮੀਡੀਆ ਤੇ ਵੇਖ ਰਿਹਾ ਸੀ ਵੀ ਇੱਕ ਨਵਾਂ ਹੀ ਹੁਣ ਨਾ ਉਹ ਕਹਿੰਦੇ ਨਾ ਵੀ ਕਦੀ ਕਹਿ ਦਿੰਦੇ ਵੀ ਅਸੀਂ ਆ ਗਏ, ਲੈ ਅਸੀਂ ਆ ਗਏ, ਠੀਕ ਹੈ ਨਾ। ਸੋ ਮੈਂ ਉਹ ਗੱਲ ਕਰ ਰਿਹਾ ਵੀ ਪਰਸੈਂਟੇਜ ਜੇ ਕੱਢਣ ਤੇ ਲੱਗੇ ਤੇ ਫਿਰ ਇਹਨਾਂ ਦੋਵਾਂ ਤੋਂ ਪਰਸੈਂਟੇਜ ਤੁਹਾਨੂੰ ਦੱਸ ਦੇਣਗੇ ਵੀ ਕਿੰਨੀ ਲੀਡ ਨਾਲ ਇਹ ਜਿੱਤੇ ਨੇ, ਤੇ ਉਹਦਾ ਜਵਾਬ ਜਿਹੜਾ ਵਾ ਜਿਹੜੇ ਜਿਹੜੇ ਵਿਰੋਧੀ ਹੱਲੇ ਵੀ ਮੈਂ ਤੇ ਹੈਰਾਨ ਹੁੰਨਾ, ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਸਾਨੂੰ ਲੋਕਾਂ ਨੇ ਕਿਉਂ ਇਗਨੋਰ ਕੀਤਾ, ਆਪਣੀਆਂ ਕਮੀਆਂ ਨਹੀਂ ਲੱਭਦੇ ਵੀ ਜੇ ਪਿਛਲੇ ਤੁਹਾਨੂੰ ਸਮਿਆਂ ਦੇ ਵਿੱਚ ਰਾਜ ਭਾਗ ਦਿੱਤੇ, ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਲੋਕ ਤੁਹਾਨੂੰ ਜ਼ਰੂਰ ਜਿਤਾਉਂਦੇ।
ਸ਼ੈਰੀ ਜੀ, ਬਲਾਕ ਸੰਮਤੀ ਦੀ ਇਲੈਕਸ਼ਨ ਅੱਗੇ ਇੰਨੀ ਨਹੀਂ ਸੀ ਲੈਵਲ ਤੇ ਪ੍ਰਚਾਰ ਹੁੰਦਾ ਜਾਂ ਇੰਨਾ ਇੰਟਰਸਟ ਨਹੀਂ ਸੀ ਹੁੰਦਾ। ਐਤਕੀ ਤੁਸੀਂ ਵੀ ਕੈਂਪੇਨ ਦੇ ਵਿੱਚ ਸੀ, ਹੋਰ ਸਾਰੇ ਵੱਡੇ ਵੱਖ-ਵੱਖ ਪਾਰਟੀਆਂ ਦੇ ਲੀਡਰਸ ਵੀ ਕੈਂਪੇਨ 'ਚ ਸੀ। ਲੱਗਦਾ ਕਿ ਲੋਕਾਂ ਦਾ ਇੰਟਰਸਟ?
ਦੇਖੋ, ਤੁਸੀਂ ਬਲਾਕ ਸੰਮਤੀ ਦੀ ਜਿਹੜੀ ਇਲੈਕਸ਼ਨ ਦੀ ਗੱਲ ਕੀਤੀ, ਚੰਨੀ ਸੀਐਮ ਸਾਹਿਬ ਰਹੇ ਨੇ ਪੰਜਾਬ ਦੇ, ਉਹ ਵੀ ਗਰਾਊਂਡ 'ਚ ਰਹੇ ਨੇ, ਪ੍ਰਤਾਪ ਬਾਜਵਾ ਜੀ ਆਪ ਮੀਟਿੰਗਾਂ ਕਰਨ ਜਾ ਰਹੇ ਨੇ, ਠੀਕ ਹੈ। ਕਿਹੜਾ ਉਮੀਦਵਾਰ ਆ? ਹੁਣ ਬਟਾਲੇ ਦੇ ਵਿੱਚ ਹੀ ਪ੍ਰਤਾਪ ਬਾਜਵਾ ਜੀ ਦਾ ਵੱਖਰਾ ਜ਼ੋਰ ਲੱਗਾ ਪਿਆ ਹਰਾਉਣ 'ਚ, ਸੁੱਖੀ ਰੰਧਾਵਾ ਜੀ ਦਾ ਵੱਖਰਾ ਜ਼ੋਰ ਲੱਗਾ ਪਿਆ ਹਰਾਉਣ 'ਚ ਵੀ ਆਮ ਆਦਮੀ ਪਾਰਟੀ ਨਹੀਂ ਜਿੱਤਣੀ ਚਾਹੀਦੀ।
ਕਿਹਨੇ ਜ਼ੋਰ ਨਹੀਂ ਲਾਇਆ ਇੱਥੇ? ਪਰ ਹਾਂ, ਮੈਂ ਅੱਗੇ ਵੀ ਕਹਿਣਾ ਹੁੰਦਾ, ਲੋਕ ਕੰਮ ਨੂੰ ਪਿਆਰ ਕਰਦੇ, ਚੰਮ ਨੂੰ ਪਿਆਰ ਨਹੀਂ ਕਰਦੇ।
ਹੁਣ ਚੇਅਰਮੈਨੀਆਂ ਕਦੋਂ ਤੱਕ ਅਨਾਉਂਸ ਹੋ ਸਕਦੀਆਂ ਜੀ?
ਐਮਐਲਏ ਸਾਹਿਬ, ਇੱਕ ਤੁਸੀਂ ਐਲਾਨ ਕੀਤਾ ਸੀ ਹਰ ਇਲੈਕਸ਼ਨ 'ਚ 25 ਤੋਂ 40 ਤੇ 40 ਤੋਂ 50 ਲੱਖ ਹੋ ਗਿਆ, ਉਹ ਪਰਸੈਂਟੇਜ ਨਿਕਲੀ, ਕਿਹੜੇ ਪਿੰਡ ਨੂੰ ਮਿਲਣ ਜਾ ਰਹੇ ਜੀ?
ਬਿਲਕੁਲ ਜੀ, ਹਾਂ, ਉਹ ਵੀ ਤੁਹਾਨੂੰ ਮੈਂ ਮੀਡੀਆ ਸਾਰਾ ਇਕੱਠਾ ਕਰਕੇ ਉਹ ਜ਼ਰੂਰ ਉਸ ਪਿੰਡ ਨੂੰ ਬੁਲਾ ਕੇ, ਉਹਨਾਂ ਦੇ ਆਗੂ ਸਾਹਿਬਾਨਾਂ ਨੂੰ ਮਿਲਾ ਕੇ, ਉਹ ਜਿਹੜਾ 50 ਲੱਖ ਦਾ ਇਨਾਮ ਦਿੱਤਾ ਸੀ, ਕਿਹਾ ਸੀ, ਉਹ ਉਹਨਾਂ ਦੇ ਜੋ ਵੇਖੋ ਫਸਟ, ਸੈਕਿੰਡ, ਥਰਡ, ਇਹ ਜਦੋਂ ਆਪਾਂ ਪੜ੍ਹਦੇ ਆਏ ਆ ਨਾ, ਸਾਡੀਆਂ ਕਲਾਸ ਦੇ ਵਿੱਚ ਪੋਜੀਸ਼ਨਾਂ ਹੁੰਦੀਆਂ ਸੀ, ਉਹ ਇੱਕ ਬਾਕੀਆਂ ਨੂੰ ਵੀ ਐਪਰੀਸ਼ੀਏਟ ਕਰਦੇ ਸੀ ਵੀ ਯਾਰ ਨਹੀਂ, ਇੱਥੇ ਮਿਹਨਤ ਦਾ ਮੁੱਲ ਪੈਂਦਾ ਹੈ। ਸੋ ਇਹੋ ਹੀ ਮੇਰੀ ਸੋਚ ਰਹੀ ਹੈ ਵੀ ਤਗੜੇ ਹੋ ਕੇ ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਵੱਖਰਾ ਨਾਮ ਤੇ
ਕਦੋਂ
ਕੋਈ ਲੱਗ ਸਕਿਆ
ਬਣਦਾ।
ਤੱਕ ਚੇਅਰਮੈਨੀਆਂ ਦੇ ਰਹੇ ਹੋ?
ਪਤਾ ਕਿਹਨੂੰ ਮਿਲਣ ਜਾ ਰਿਹਾ ਜੀ?
ਹਾਂ, ਉਹ ਵੀ ਮੈਂ ਦੱਸ ਦਿੰਦਾ।
ਕਦੋਂ ਤੱਕ ਚੇਅਰਮੈਨੀਆਂ ਦੇ ਰਹੇ ਹੋ?
ਬਿਲਕੁਲ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਸਾਰੇ ਹੀ ਸਾਡੇ ਜਿਹੜੇ ਜੇਤੂ ਬਣੇ ਨੇ ਸਾਰੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਚੋਂ, ਬਲਾਕ ਸੰਮਤੀ ਚੋਂ, ਇਹਨਾਂ ਦਾ ਸਹੁੰ ਚੁੱਕ ਸਮਾਗਮ ਹੋਊਗਾ। ਉਸ ਸਮਾਗਮ ਤੋਂ ਬਾਅਦ ਚੇਅਰਮੈਨੀਆਂ ਜਿਹੜੀਆਂ ਨੇ ਜੋ ਵੀ ਹੈ ਉਹ ਉਸ ਤੋਂ ਬਾਅਦ ਅਨਾਉਂਸ ਹੁੰਦੀਆਂ।
ਜਦੋਂ ਦੇ ਨਤੀਜੇ ਆਏ ਆ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਘੁੰਮਦੀ ਪਈ ਆ ਜਿਹਦੇ ਤੇ ਸੁਖਬੀਰ ਬਾਦਲ ਬੈਠੇ ਹੋਏ ਤੇ ਡਾਇਨਾਸੋਰ ਨਾਲ ਵਾ। ਉਹ ਕਹਿੰਦੇ ਜੀ ਜੇ ਡਾਇਨਾਸੋਰ ਆ ਗਏ ਤੇ ਇਹ ਵੀ ਵਾਪਸ ਆ ਜਾਣਗੇ।
ਨਹੀਂ, ਡਾਇਨਾਸੋਰ ਆਇਆ ਵੈਸੇ?
ਤੁਸੀਂ ਦੱਸ ਦਿਓ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆ ਗਏ? ਵੀਡੀਓ 'ਚ ਤੇ ਭਾਵੇਂ ਡਾਇਨਾਸੋਰ ਨੂੰ ਜਿੱਡਾ ਮਰਜ਼ੀ ਵੱਡਾ ਲੈ ਆਓ, ਆ ਗਏ ਨੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਆਏ ਨੇ? ਸੋ ਕਹਿਣ ਦਾ ਭਾਵ ਦੇਖੋ, ਅੱਜ ਅਕਾਲੀ ਦਲ ਨੂੰ ਡਾਇਨਾਸੋਰ ਨਾਲ ਕਿਉਂ ਕੰਪੈਰੀਜ਼ਨ ਕਰਨਾ ਪੈ ਗਿਆ? ਕਿਉਂ ਪੈ ਗਿਆ ਯਾਰ? ਸਰਕਾਰਾਂ ਰਹੀਆਂ ਨੇ, ਰਾਜ ਭਾਗ ਰਹੇ ਨੇ ਤੁਹਾਡੇ, ਲੋਕਾਂ ਦੇ ਚੰਗੇ ਕੰਮ ਕੀਤੇ ਹੁੰਦੇ ਆ। ਨਸ਼ਾ ਅੱਜ ਆ ਕੰਡੇ ਜਿਹੜੇ ਬੀਜੇ ਸੀ ਆਪਾਂ ਚੁਗ ਰਹੇ ਹਾਂ, ਠੀਕ ਹੈ। ਆ ਜੋ ਵੀ ਤੁਸੀਂ ਦੇਖਿਆ ਪੰਜਾਬ ਦੇ ਹਾਲਾਤ, ਹੁਣ ਦੇਖੋ ਆਪਾਂ ਆਸਤੇ ਆਸਤੇ ਸਟੈਪ ਬਾਏ ਸਟੈਪ ਇਹਨੂੰ ਵਧੀਆ ਲੈ ਕੇ ਜਾ ਰਹੇ ਹਾਂ, ਵਧੀਆ ਮਾਹੌਲ 'ਚ ਲੈ ਕੇ ਜਾ ਰਹੇ ਹਾਂ ਔਰ ਕਰਾਂਗੇ ਵੀ।
ਐਮਐਲਏ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਕਾਗਜ਼ ਕੋਈ ਰੱਦ ਨਹੀਂ ਸੀ ਹੋਇਆ, ਨਾ ਕਾਗਜ਼ ਕਿਸੇ ਪਾਰਟੀ ਦਾ ਰੱਦ ਹੋਇਆ, ਤੇ ਕਿਹਾ ਜਾ ਰਿਹਾ ਸੀ ਕਿ ਮੁਕਾਬਲਾ ਵੀ ਬਟਾਲੇ ਦੇ ਵਿੱਚ ਸਖਤ ਹੋਏਗਾ, ਪਰ ਨਤੀਜੇ ਕੁਝ ਹੋਰ ਹੀ ਨਿਕਲੇ। ਕੀ ਸਮਝਦੇ ਹੋ, ਲੋਕ ਸਿਆਣੇ ਹੋ ਗਏ ਜਾਂ ਉਸ ਪੁਰਾਣੀ ਰਾਜਨੀਤੀ ਤੋਂ ਲੋਕ ਵਾਪਸ ਮੁੜ ਰਹੇ ਆ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਸ ਇਲੈਕਸ਼ਨ ਦੇ ਵਿੱਚ ਵਿਰੋਧੀਆਂ ਨੇ ਨਾ ਤੇ ਕੋਈ ਪੈਸਾ ਵਰਤਾਉਣ ਚੋਂ ਕਸਰ ਛੱਡੀ, ਨਾ ਸ਼ਰਾਬ ਵਰਤਾਉਣ ਚੋਂ ਕਸਰ ਛੱਡੀ, ਨਾ ਸੂਟ ਵਰਤਾਉਣ ਚੋਂ ਕਸਰ ਛੱਡੀ। ਜੋ ਪ੍ਰੋਪਰ ਕੰਡੇ ਹੁੰਦੇ ਸੀ ਇਹਨਾਂ ਨੇ ਸਾਰੇ ਵਰਤੇ। ਪਰ ਆਮ ਆਦਮੀ ਪਾਰਟੀ ਨੇ ਇੱਕ ਨਿਸ਼ਚੈ ਕੀਤਾ ਹੈ ਵੀ ਆਪਾਂ ਇਮਾਨਦਾਰੀ ਨਾਲ ਇਲੈਕਸ਼ਨ ਲੜਨੀ ਹੈ, ਕੋਈ ਪੈਸਾ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਸੂਟ ਨਹੀਂ। ਹਾਂ, ਲੋਕਾਂ ਦੀ ਸੰਗਤ ਦੀ ਕਚਹਿਰੀ 'ਚ ਜਾਵਾਂਗੇ, ਇੱਕੋ ਗੱਲ ਕਵਾਂਗੇ, ਜੇ ਕੰਮ ਕੀਤੇ ਤਾਂ ਵੋਟ ਪਾਇਓ, ਨਹੀਂ ਤੇ ਨਾ ਵੋਟ ਪਾਇਓ। ਮੈਂ ਕਿਹਾ ਸ਼ਰੇਆਮ ਤੁਹਾਡੇ ਮਾਧਿਅਮ ਰਾਹੀਂ, ਔਰ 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 ਉਹਦੇ ਵਿੱਚੋਂ ਤੁਸੀਂ ਦੇਖੋ, ਇਹ ਸਾਡਾ ਹੌਸਲਾ, ਮੇਰਾ ਸਿਰ ਝੁਕਦਾ ਮੇਰੇ ਬਟਾਲੇ ਦੇ ਲੋਕਾਂ ਅੱਗੇ।
ਪਿੰਡਾਂ
ਜਿਹੜੇ ਫਿਰ ਮੈਨੂੰ ਇੰਨਾ ਮਾਣ ਸਤਿਕਾਰ ਔਰ ਵਿਸ਼ਵਾਸ ਦਿੰਦੇ। ਔਰ ਮੇਰਾ ਰੋਮ ਰੋਮ ਕਰਜ਼ਾਈ ਹੈ, ਸਾਡੀ ਟੀਮ ਹੈ ਸਾਰੀ, ਅਸੀਂ ਸਾਰੇ ਰਾਤ ਦਿਨ ਮਿਹਨਤ ਕਰਕੇ ਇਹਨਾਂ ਨੇ ਹੌਸਲਾ ਸਾਡਾ ਵਧਾਇਆ, ਆਪਾਂ ਹੋਰ ਕੰਮ ਕਰਾਂਗੇ।
ਸ਼ਹਿਰਾਂ ਦੀਆਂ ਇਲੈਕਸ਼ਨਾਂ ਵੀ ਸਿਰ ਤੇ ਆ ਗਈਆਂ,
ਨਹੀਂ ਤੇ ਅੱਗੇ ਕੀ ਹੁੰਦਾ।
ਸ਼ਹਿਰ ਜੀ, ਸ਼ਹਿਰ
ਨੇਤਾ ਜੀ, ਇੱਕ ਸਵਾਲ
ਸ਼ਹਿਰਾਂ ਦੀਆਂ ਇਲੈਕਸ਼ਨਾਂ ਸਿਰ ਤੇ ਆ ਗਈਆਂ,
ਪਿੰਡਾਂ ਦੀ ਹੋ ਗਈ, ਸ਼ਹਿਰਾਂ ਦੀ ਇਲੈਕਸ਼ਨਾਂ
ਇੱਕ
ਵਾਰਡਬੰਦੀ ਕਦੋਂ ਤੱਕ ਹੋ ਜਾਏਗੀ?
ਦੀ ਤਿਆਰੀ ਕਿੱਦਾਂ ਦੀ?
ਕਦੋਂ ਤੱਕ
ਹਾਂਜੀ
ਸ਼ਹਿਰ ਦੀ ਇਲੈਕਸ਼ਨ ਦੀ ਤਿਆਰੀ?
ਸ਼ਹਿਰ ਦੀ ਇਲੈਕਸ਼ਨ ਹੋ ਸਕਦੀ ਹੈ?
ਬਿਲਕੁਲ ਜੀ। ਹੁਣ ਬਟਾਲੇ ਦੀ ਤਕਰੀਬਨ ਇਕੱਲੇ ਬਟਾਲੇ ਨਹੀਂ, ਪਠਾਨਕੋਟ ਵੀ ਕਈ ਜਿੱਥੇ ਜਿੱਥੇ ਇਲੈਕਸ਼ਨਾਂ ਹੈਗੀਆਂ ਨੇ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਸਾਰੇ ਇਲੈਕਸ਼ਨਾਂ ਹੋਣ ਜਾ ਰਹੀਆਂ ਕਮੇਟੀ ਦੀਆਂ। ਸੋ ਉਹ ਵੀ ਆਪਾਂ ਵਧੀਆ ਢੰਗ ਦੇ ਨਾਲ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾਵਾਂਗਾ।
ਵਾਰਡਬੰਦੀ ਕਦੋਂ ਤੱਕ ਹੋ ਰਹੀ ਹੈ?
ਕਲੀਅਰ ਤਕਰੀਬਨ ਫਿਨਿਸ਼ ਹੀ ਹੈ, ਮੈਨੂੰ ਜੋ ਲੱਗ ਰਿਹਾ ਵੀ ਕਲੀਅਰ ਹੀ ਹੈ ਸਾਰਾ। ਠੀਕ ਹੈ।
ਸਰ, ਤੁਸੀਂ ਆਖਿਆ ਵੀ ਕਾਂਗਰਸ ਜਿਹੜਾ ਵਾ ਪ੍ਰਚਾਰ ਕਰਦੀ, ਕੋਈ ਆਪਣਾ ਆਪਣਾ ਪ੍ਰਚਾਰ ਤਾਂ ਨਹੀਂ ਕਿਤੇ ਕਰਦੀ ਰਹੀ?
ਕਿੱਦਾਂ?
ਆਪਣੇ ਆਪਣੇ ਕੈਂਡੀਡੇਟ ਦਾ ਜਾਂ ਕੋਈ ਜਿਸ ਤਰ੍ਹਾਂ ਅੱਗੇ ਆਉਣ ਵਾਸਤੇ।
ਦੇਖੋ, ਇਹ ਤੇ ਲੋਕ ਭਲੀ ਭਾਂਤ ਜਾਣਦੇ ਨੇ, ਲੋਕ ਸਿਆਣੇ ਨੇ, ਠੀਕ ਹੈ ਜੀ। ਜੋ ਉਹਨਾਂ ਨੇ ਰਿਜ਼ਲਟ ਦੇਣਾ ਸੀ ਉਹ ਦੇ ਦਿੱਤਾ, ਕਿਉਂਕਿ ਪਿਛਲੇ ਹੱਲੇ ਇਹਨਾਂ ਨੂੰ ਗਿਆ 4 ਸਾਲ ਹੀ ਹੋਏ ਨੇ, ਸਰਕਾਰ ਤੇ ਇਹਨਾਂ ਦੀ ਰਹੀ ਆ, ਉਦੋਂ ਕੀਤੇ ਹੁੰਦੇ ਕੰਮ ਇਹਨਾਂ ਨੇ ਤੇ ਅੱਜ ਕੰਮ ਦਰਸਾ ਕੇ ਲੈਂਦੇ ਨਾ ਵੋਟਾਂ। ਤੁਸੀਂ ਇੱਕ ਚੀਜ਼ ਤੁਸੀਂ ਵੇਖਣਾ, ਇਹਨਾਂ ਨੂੰ ਪੁੱਛੋ ਵੀ ਤੁਸੀਂ ਆਪਣੇ ਜਿਹੜੇ ਪਿਛਲੇ 5 ਸਾਲਾਂ 'ਚ ਕੰਮ ਕੀਤੇ ਆ, ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਮੰਤਰੀ ਨੇ, ਇਹਨਾਂ ਨੂੰ ਭੰਡਣ ਤੋਂ ਸਿਵਾਏ ਤੁਸੀਂ ਆਪਣੇ ਕੰਮ ਦੱਸ ਕੇ ਵੋਟਾਂ ਲਓ, ਲੈ ਸਕਦੇ ਨੇ? ਕੋਈ ਨਹੀਂ, ਕੋਈ ਨਹੀਂ। ਸਿਰਫ ਇਹਨਾਂ ਕੋ ਕੀ ਆ, ਭੰਡਣਾ, ਇਲਜ਼ਾਮ ਲਾਉਣੇ। ਇਲਜ਼ਾਮ ਇਹ 75 ਸਾਲਾਂ ਤੋਂ ਲੱਗਦੇ ਆ, ਲੋਕ ਹੁਣ ਸਿਆਣੇ ਨੇ।
ਕਾਊਂਟਿੰਗ ਡੇ ਵਾਲੇ ਦਿਨ ਤੁਹਾਨੂੰ ਵੀ ਪ੍ਰੋਟੈਸਟ ਕਰਨਾ ਪਿਆ।
ਥੋੜ੍ਹਾ ਜਿਹਾ।
ਉਹ ਦੇਖੋ, ਕਿਤੇ ਨਾ ਕਿਤੇ ਕੋਈ ਕਮੀਆਂ ਰਹਿ ਗਈਆਂ, ਗਲਤੀ ਹੋਈ ਸਾਡੇ ਕਿਸੇ ਅਧਿਕਾਰੀ ਦੀ ਹੋਈ ਲਾ ਲਓ ਜਾਂ ਕਿਸੇ ਲੋਕਲ ਕਿਸੇ ਮੁਲਾਜ਼ਮ ਦੀ ਹੋਈ, ਉਹ ਗਲਤੀ ਕਰਕੇ ਚਲੋ ਆਪਾਂ ਨੂੰ ਇਹ ਲੱਗਾ ਵੀ ਇਲੈਕਸ਼ਨ ਲੋਕਾਂ ਨੇ ਫਤਵਾ ਦਿੱਤਾ ਵੀ ਜਿੰਨੀਆਂ ਵੀ ਚਾਲਾਂ ਚੱਲੀਆਂ, ਜਦੋਂ ਚਾਲਾਂ ਹੀ ਲੋਕਾਂ ਨੇ ਨਾਕਾਮ ਕਰਤੀਆਂ, ਫਿਰ ਜਦੋਂ ਲੋਕ ਸਾਡੇ ਨਾਲ ਨੇ, ਸੰਗਤ ਸਾਡੇ ਨਾਲ ਹੈ, ਤੇ ਫਿਰ ਸਾਨੂੰ ਕੀ ਲੋੜ ਹੈ।
ਹੁਣ ਗੁਰੂ ਘਰ ਵੀ ਜਾ ਰਹੇ ਹੋ?
ਹੁਣ <laughs> ਚੱਲੇ ਆ ਜੀ, ਅੱਜ ਸਰਟੀਫਿਕੇਟ ਲੈਣੇ ਸੀ, ਇਸ ਤੋਂ ਬਾਅਦ ਹੁਣ ਕੰਧ ਸਾਹਿਬ ਤੇ ਕਾਲੀ ਦੁਆਰੇ ਸਾਰੀ ਟੀਮ ਸਾਡੀ ਮੱਥਾ ਟੇਕਣ ਜਾ ਰਹੀ ਹੈ ਤੇ ਉਸ ਤੋਂ ਬਾਅਦ ਆਸ਼ੀਰਵਾਦ ਲੈ ਕੇ ਫਿਰ ਇਹ ਆਪੋ ਆਪਣੇ ਕਰ ਕਮਲਾਂ ਦੇ ਵਿੱਚ ਬਿਜ਼ੀ ਹੋਣਗੇ, ਕੰਮ ਦੀ ਰਫ਼ਤਾਰ ਵਧਾਵਾਂਗੇ, ਕੰਮ ਕਰਾਂਗੇ। ਔਰ ਜਿਹੜੀ ਜਿਹੜੀ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਇਹਨਾਂ ਨੂੰ, ਮੈਨੂੰ ਇੱਕ ਗੱਲ ਮਾਣ ਨਾਲ ਮੈਂ ਕਹੂੰਗਾ, ਇਹ ਇਮਾਨਦਾਰੀ ਨਾਲ, ਕਿਉਂਕਿ ਆਪਾਂ ਇਮਾਨਦਾਰੀ ਨਾਲ ਇਲੈਕਸ਼ਨ ਲੜੀ ਹੈ, ਇਹ ਇਮਾਨਦਾਰੀ ਨਾਲ ਕੰਮ ਕਰਨਗੇ, ਲੋਕਾਂ ਦੀ ਸੰਗਤ 'ਚ ਰਹਿਣਗੇ।
ਮੈਂ ਦੁਬਾਰਾ ਫੇਰ ਪੁੱਛਣ ਲੱਗਾ, ਪਿੰਡਾਂ ਦੀਆਂ ਇਲੈਕਸ਼ਨਾਂ ਦੇ ਮੁੱਕੇ, ਸ਼ਹਿਰ ਦੀ ਤਿਆਰੀ ਕਿੱਦਾਂ ਦੀ ਵਿੱਢੀ?
ਠੀਕ ਹੈ। ਤੁਹਾਨੂੰ ਪਿੰਡਾਂ ਦੀ ਇਲੈਕਸ਼ਨ ਤੋਂ ਲੋਕਾਂ ਦੇ ਪਿਆਰ ਦਾ ਇੱਕ ਸਬੂਤ ਨਜ਼ਰ ਆ ਗਿਆ ਹੋਊਗਾ। ਤੇ ਹੁਣ ਮੈਨੂੰ ਲੱਗਦਾ ਵੀ ਮੇਰੀ ਤੇ ਸ਼ਹਿਰ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਜਿਹੜੀਆਂ 2 ਸੀਟਾਂ ਆਪਾਂ ਪਿੰਡਾਂ 'ਚੋਂ ਰਹਿ ਗਏ ਹਾਂ, ਤੇ ਐਤਕੀ ਬਟਾਲੇ ਵਾਲਿਆਂ ਨੂੰ ਇਹੋ ਬੇਨਤੀ ਹੈ ਵੀ ਇਹ ਵੀ ਰਿਕਾਰਡ ਜਿਹੜਾ ਵਾ ਜੇ ਕਿਤੇ ਤੁਸੀਂ ਤੋੜ ਦਿਓ, ਤੇ ਮੈਂ ਇਹ ਗੱਲ ਕਹੂੰਗਾ ਵੀ ਮੇਰਾ ਤੇ ਅੱਗੇ ਮੈਂ ਤੇ ਸੇਵਾਦਾਰ ਹਾਂ, ਮੈਂ ਤੇ ਅੱਗੇ ਕਹਿੰਦਾ ਵੀ ਮੈਂ ਐਮਐਲਏ ਨਹੀਂ, ਮੈਂ ਆਪਣੇ ਬਟਾਲੇ ਦਾ ਚੌਂਕੀਦਾਰ ਹਾਂ। ਤੇ ਹੋਰ ਮਾਣ ਮਹਿਸੂਸ ਹੋਊਗਾ, ਹੋਰ ਕੰਮ ਦੀ ਰਫ਼ਤਾਰ ਜਿਹੜੀ ਸਾਡੀ, ਹੋਰ ਹੌਸਲਾ ਵਧੂਗਾ ਤੇ ਕੰਮ ਦੀ ਰਫ਼ਤਾਰ ਵਧੂਗੀ। Thank you, thank you.